ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਚੁੱਗੇ ਕਲਾਂ ਦੇ ਵਿੱਚ। ਇਹ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਤੇ ਇਹ ਪਿੰਡ ਮਿੱਤਰੋ ਫਤਿਹਗੜ੍ਹ ਕੋਰੋਟਾਣਾ ਪਿੰਡ ਦਾ ਬਿਲਕੁਲ ਗੁਆਂਢੀ ਪਿੰਡ ਆ। ਫਤਿਹਗੜ੍ਹ ਕੋਰੋਟਾਣਾ ਤੋਂ 2.5-3 ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਨਗਰ ਆ। ਫਤਿਹਗੜ੍ਹ ਕੋਰੋਟਾਣਾ ਪਿੰਡ ਆ ਜਿਹੜਾ ਉਹ ਮੋਗੇ ਤੋਂ ਜਲੰਧਰ ਰੋਡ ਦੇ ਉੱਤੇ ਸਥਿਤ ਆ ਤੇ ਉਹ ਫਤਿਹਗੜ੍ਹ ਕੋਰੋਟਾਣੇ ਤੋਂ ਪਿੰਡ ਇਸ ਨੂੰ 3 ਕਿਲੋਮੀਟਰ ਦੀ ਦੂਰੀ ਪੈਂਦੀ, ਜਾਣੀ ਕਿ ਕਹਿਣ ਤੋਂ ਭਾਵ ਆ ਵੀ ਫਤਿਹਗੜ੍ਹ ਕੋਰੋਟਾਣੇ ਦੇ ਪਰਛਾਵੇਂ ਦਾ ਨਿੱਘ ਮਾਣਦਾ ਹੀ ਪਿੰਡ ਆ। ਘਰੇਲੂ ਪਰਿਵਾਰ ਦੇ ਘਰੇ ਆ। ਦੋ ਜਾਨਵਰ ਦਿਖਾਉਣੇ ਆ ਮਿੱਤਰੋ, ਤੇ ਜਿਹੜੇ ਇਲਾਕੇ ਦੇ ਵਿੱਚ ਆ ਦੋ ਜਾਨਵਰ ਇਸ ਘਰ ਦੇ ਵਿੱਚੋਂ ਘਰੇਲੂ ਪਰਿਵਾਰ ਦੇ ਘਰੋਂ ਦਿਖਾਉਣੇ। ਇੱਕ ਤਾਂ ਵਿਖਾਉਣੀ ਆ ਤੁਹਾਨੂੰ ਮਿੱਤਰੋ ਗਾਂ ਥੋੜੀ ਜਿਹੀ ਕੱਚੀ ਕੁਝ ਕੁ ਦਿਨਾਂ ਦੀ, ਤੇ ਇੱਕ ਮੈਂਹ ਵਿਖਾਉਣੀ ਆ ਉਹ ਕੁਝ ਕੁ ਮਹੀਨਿਆਂ ਦੀ ਕੱਚੀ ਗਿਣ ਲਾਂਗੇ ਆਪਾਂ। ਦੋਵੇਂ ਜਾਨਵਰ ਹੀ ਗੱਭਣ ਡਰਾਈ ਦੁੱਧੋਂ। ਕੀ ਡਿਟੇਲ ਆ, ਕਿੰਨੇ ਦਿਨਾਂ ਦੀ ਗਾਂ ਕੱਚੀ ਆ ਤੇ ਕਿੰਨੇ ਦਿਨਾਂ ਦੀ ਮੈਂਹ ਕੱਚੀ ਆ, ਰੇਟ ਸਮੇਤ ਆਪਾਂ ਜਾਣਕਾਰੀ ਲੈਂਦੇ ਆ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਵੀਰੇ?
ਵਧੀਆ ਵਧੀਆ ਬਾਈ, ਠੀਕ ਠਾਕ।
ਸਿਹਤਾਂ ਠੀਕ ਠਾਕ ਆ ਭਰਾ ਦੀਆਂ?
ਵਧੀਆ ਵਧੀਆ ਬਾਈ, ਕਿਰਪਾ ਬਾਬੇ ਦੀ।
ਠੀਕ ਆ। ਵੱਡੇ ਬਾਈ, ਇੱਕ ਵਾਰੀ ਆਪਾਂ ਜਿੱਥੇ ਖੜੇ ਆ ਪਿੰਡ ਦਾ ਨਾਮ ਦੱਸਦੇ ਆ।
ਪਿੰਡ ਆਪਣਾ ਹੈਗਾ ਚੁੱਗਾ ਕਲਾਂ, ਜ਼ਿਲ੍ਹਾ ਮੋਗਾ। ਜਦੋਂ ਆਪਾਂ ਮੋਗੇ ਤੋਂ ਫਤਿਹਗੜ੍ਹ ਕੋਰੋਟਾਣਾ ਨੂੰ ਆਵਾਂਗੇ, ਇਹਦੇ ਤੋਂ ਲੈਫਟ ਸਾਈਡ ਕੱਟ ਮੁੜਦਾ, ਸਿੱਧਾ ਪਿੰਡ ਚੁੱਗੇ ਕਲੇ ਨੂੰ 3 ਕਿਲੋਮੀਟਰ ਤੇ ਸਥਿਤ ਆ ਵੀਰੇ ਪਿੰਡ।
ਠੀਕ ਆ, 3 ਕਿਲੋਮੀਟਰ ਦੀ ਦੂਰੀ। ਠੀਕ ਆ ਵੀਰੇ, ਇਹ ਆਪਣਾ ਨਾਮ ਕੀ ਆ ਬਾਈ?
ਹਾਂਜੀ ਵੀਰੇ, ਹਾਂਜੀ। ਆਪਣਾ ਨਾਮ ਵੀਰੇ ਪਿੰਡ ਲਵਪ੍ਰੀਤ ਸਿੰਘ ਆ, ਮੇਰੇ ਫਾਦਰ ਦਾ ਨਾਮ ਹੈਗਾ ਜੀ ਗੁਰਸੇਵਕ ਸਿੰਘ।
ਗੁਰਸੇਵਕ ਸਿੰਘ।
ਹਾਂਜੀ।
ਲਵਪ੍ਰੀਤ ਵੀਰੇ, ਫਿਰ ਪਸ਼ੂ ਪਾਲਣ ਦਾ ਸ਼ੌਂਕ ਕਦੋਂ ਤੋਂ ਪਾਈ ਬੈਠਾ?
ਇਹ ਵੀਰੇ ਸਟਾਰਟਿੰਗ ਤੋਂ ਹੀ ਆਪਣੇ ਦਾਦਾ ਜੀ ਤੋਂ ਲੈ ਕੇ ਫਾਦਰ ਸਾਹਿਬ, ਇਹ ਆਪਣੇ ਸ਼ੁਰੂ ਤੋਂ ਹੀ ਜਿਹੜੇ ਮਤਲਬ ਪਸ਼ੂਆਂ ਦਾ ਹੀ ਕੰਮ ਆ, ਨਾਲ ਖੇਤੀਬਾੜੀ ਆ ਸਾਰੇ।
ਠੀਕ ਹੈ ਵੀਰੇ, ਠੀਕ ਹੈ। ਤੇ ਆਪ ਵੀਰਾ ਹੁਣ ਕੀ ਕਰਦਾ ਫਿਰ?
ਮੈਂ ਵੀਰੇ ਜੌਬ ਕਰਦਾ, ਮੈਂ ਆਰਮੀ 'ਚ।
ਠੀਕ ਆ, ਚਲੋ ਸ਼ੁਕਰ ਆ ਬਾਈ। ਕਿੰਨੇ ਚਿਰ ਤੋਂ ਜੌਬ ਦੇ ਉੱਤੇ ਡਿਊਟੀ?
ਮੈਨੂੰ ਵੀਰੇ 8 ਸਾਲ ਹੋ ਗਏ।
ਠੀਕ ਆ ਵੀਰੇ, ਠੀਕ ਹੈ, ਠੀਕ ਆ।
ਹਾਂਜੀ ਹਾਂਜੀ
ਤੇ ਲਵਪ੍ਰੀਤ ਵੀਰੇ, ਜਿਹੜੀ ਪਰਲੀ ਬੈੜ ਆ ਹਨਾ, ਉਹਦੀ ਕੀ ਡਿਟੇਲ ਆ, ਕਿੰਨਵਾਂ ਸੂਆ, ਕੀ ਗੱਲਬਾਤ?
ਹਾਂਜੀ ਹਾਂਜੀ ਵੀਰੇ। ਵੀਰੇ ਉਹਦਾ ਦੂਜਾ ਸੂਆ, ਆਪਣੀ ਘਰ ਦੀ ਪਾਲੀ ਹੋਈ ਗਾਂ ਆਪਣੇ।
ਠੀਕ ਆ, ਆਪਦੇ ਘਰੇ ਹੀ ਵੱਛੀ ਤਿਆਰ ਕੀਤੀ।
ਹਾਂ ਵੀਰੇ, ਘਰੇ ਹੀ ਵੱਛੀ ਤਿਆਰ ਕੀਤੀ ਹੈ।
ਠੀਕ ਆ ਵੀਰੇ,
ਜੋ ਆਪਾਂ ਸਟਾਰਟਿੰਗ ਇਹਨੂੰ ਪੂਰੀ ਖੁਰਾਕ ਇਹਨੂੰ ਸ਼ੁਰੂ ਤੋਂ ਪੁੱਤਾਂ ਵਾਂਗੂ ਪਾਲਿਆ ਬਈ ਇਹਨੂੰ।
ਠੀਕ ਆ।
ਠੀਕ ਆ, ਦੂਜਾ ਸੂਆ ਇਹਦਾ।
ਤੇ ਕਿੰਨੇ ਦਿਨ ਲੈ ਜੂਗੀ ਵੀਰੇ ਹਜੇ?
ਬਸ ਵੀਰੇ ਦਿਨ ਗਿਣਤੀ ਦੇ ਹੀ ਆ, ਥੋੜੇ ਹੀ ਰਹਿੰਦੇ ਇਹਦੇ ਦਿਨ।
ਤੇ ਆਈਡੀਆ ਜੇ ਮੈਂ 10 ਦਿਨ ਲੈ ਜੂਗੀ ਹਜੇ?
ਹਾਂ ਵੀਰੇ, 10 ਕੁ ਦਿਨ ਇੰਨੇ ਕੁ ਬਸ।
ਤੇ ਲੇਵਾ ਤਾਂ ਬਹੁਤ ਬਣਾਉਂਦੀ ਹੋਊਗੀ ਨਾ।
ਲੇਵਾ ਪੂਰਾ ਵੀਰੇ, ਪੂਰਾ, ਐਵੇਂ ਕਿ ਖੁਰਾਕ ਫੁੱਲ ਪਾ ਰੱਖੀ, ਹੋਰ ਆਪਾਂ ਇਹਨੂੰ ਹੁਣ ਪਾਈ ਜਾਂਦੇ ਨਾਲ ਦੀ ਨਾਲ।
ਠੀਕ ਆ।
ਹਾਂ ਵੀਰੇ।
ਤੇ ਨੱਥ ਫਿਰ ਕਿਵੇਂ ਮਾਰੀ ਹੋਈ ਹੈ ਵੀਰੇ?
ਨੱਥ ਵੀਰੇ ਜਿਵੇਂ ਆਪਾਂ ਆਪਦੇ ਪਸ਼ੂ ਊਂ ਹੀ ਨਾਰਮਲ ਆਪਦੇ ਘਰਾਂ 'ਚ ਪਾ ਲੈਂਦੇ ਆ, ਜਿਵੇਂ ਪਹਿਲਾਂ ਵੀ ਆਪਣੇ ਦੋ ਤਿੰਨ ਗਾਵਾਂ 'ਚ ਪਾ ਰੱਖੀ ਆ, ਤੇ ਹੁਣ ਵੀ ਇਹਦੇ ਕਰਕੇ ਉਦਾਂ ਹੀ ਮਤਲਬ ਨਾਰਮਲ ਆਪਾਂ।
ਠੀਕ ਆ, ਠੀਕ ਆ। ਭਾਈ ਕਈ ਭਰਾ ਸੋਚਦੇ ਨੱਥਾਂ ਨਾਲ ਮਾਰੀ ਉਹ ਗਰਮ ਨਾ ਹੋਵੇ ਬਈ।
ਨਾ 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 ਬਈ, ਇਦਾਂ ਦਾ ਕੋਈ ਚੱਕਰ ਨਹੀਂ ਯਾਰ।
ਹੱਥ ਹੁੱਥ ਲਵਾ ਲੈਂਦੀ ਐ ਬਈ?
ਹਾਂ ਹਾਂ ਵੀਰੇ, ਕੋਈ ਲੈ ਲੈ ਵੀਰੇ, ਕੋਈ ਚੱਕਰ ਨਹੀਂ, ਆਪਾਂ ਗੇੜਾ ਹੀ ਕਢਾ ਦਿਖਾਣੇ ਕੋਈ।
ਲੈ ਲਾਈ ਮੇਰੇ ਕਰਦੇ ਫਿਰ ਤਾਂ ਲੈ। ਠੀਕ ਆ। ਹਾਂ, ਕਢਾਈ ਵੀਰੇ, ਕਢਾਈ ਕੱਢੀ ਬਾਹਰ ਨੂੰ।
ਲੈ ਵੀਰੇ ਲੈ।
ਸੂਆ ਵੀਰੇ ਦੂਜਾ ਸੂੰਦੀ ਆ ਕਿ ਤੀਜਾ?
ਹਾਂ, ਦੂਜਾ ਵੀਰੇ, ਦੂਜਾ।
ਦੂਜਾ। ਤੇ ਦੁੱਧ ਪਹਿਲੇ ਸੂਏ ਕਿੰਨੇ ਕੁ ਦੇ ਗਈ ਸੀ ਬਾਈ?
ਪਹਿਲੇ ਵੀਰੇ ਦੇ ਹੀ ਦਿੰਦੀ ਜ਼ਿਆਦਾਤਰ 20 ਕੁ ਲੀਟਰ ਦੇ ਸਮਥਿੰਗ। ਹਾਂ ਵੀਰੇ,
ਠੀਕ ਆ ਵੀਰੇ, ਠੀਕ ਆ ਬਾਈ। ਲੈ ਵੀ ਮਿੱਤਰੋ, ਗਾਂ ਟਿਕਾਣੇ ਦੀ ਆ, ਬਰੀਕੀ ਬਰੂਕੀ ਚੰਗੀ ਆ ਕਰਮ ਵਾਲੀ।
ਲੈ ਵੀਰੇ।
ਦੋ ਗਲਾਂਗਾ ਇਹਨੂੰ ਲੈ ਜੀ ਵੀਰੇ, ਲੰਮੀ ਤੁਰਦੀ ਬਾਲਟੀ ਲਾ ਸਪੇਸ ਆਰਡਰ ਦਾ ਕੁਆਲਿਟੀ ਆ ਜਿਹੜੀ ਬਿਹਤਰੀਨ ਤੇ ਖਾਸ ਬਣਾਊਗੀ, ਕਿਉਂਕਿ ਹਜੇ ਬੈਠ ਲੇਵੇ ਵੱਲੋਂ ਬੜੀ ਢਿੱਲੀ ਪਈ ਆ ਤੇ ਇਹਨੇ ਆਹ ਖਿੱਚਾ ਧੂਈ ਕਰਕੇ ਬਾਈਆਂ ਨੇ ਨੱਥ ਪਾਈ ਆ ਵੀ ਜਦੋਂ ਗਾਵਾਂ ਖਿੱਚ ਖੁੱਚ ਲੈਂਦੀਆਂ, ਬਜ਼ੁਰਗ ਬੰਦਾ ਫਿਰ ਬਾਈ ਦਾ ਜਿਹੜਾ ਫਾਦਰ ਆ ਉਹਨੂੰ ਬੰਨਣੀਆਂ, ਮਾਤਾ ਨੂੰ ਬੰਨਣੀਆਂ ਪੈਂਦੀਆਂ, ਇਸ ਕਰਕੇ ਫਿਰ ਇਹਨਾਂ ਨੇ ਬਾਈਆਂ ਨੇ ਨੱਥ ਮਾਰੀ ਆ।
ਆ ਲੈ, ਆ ਲੈ।
ਉਵੇਂ ਨਹੀਂ ਕੋਈ ਚੱਕਰ ਹੈਗਾ, ਕਿਉਂਕਿ ਗਾਂ ਦੀ ਲੇਵੇ ਲੂਵੇ ਦੀਆਂ ਢਿੱਲਾਂ ਢੁੱਲਾਂ ਜਿਹੜੀਆਂ ਉਹ ਗਵਾਹੀ ਭਰਦੀ ਆ ਵੀ ਗਾਂ ਲੇਵਾ ਪੂਰਾ ਟਿਕਾਣੇ ਦਾ ਤਿਆਰ ਕਰਕੇ ਕੁਝ ਬਣ ਕੇ ਸੂਗੀ, ਐ ਨਹੀਂ ਹੈਗਾ ਵੀ ਐਂ ਬੱਚਾ ਰੱਖ ਦੂਗੀ, ਕਿਉਂਕਿ ਹਜੇ 10-12 ਦਿਨ ਇਹਨੇ ਲੈ ਜਾਣੇ ਆ, ਬਣਦੀ ਬਣਾਉਂਦੀ ਨੇ ਸੋਹਣੀ ਤਿਆਰ ਹੋ ਜਾਣਾ ਇਹਨੇ ਥੱਲੋਂ ਕਰਮ ਵਾਲੀ ਨੇ ਮਿੱਤਰੋ। ਤੇ ਓਪਰਾ ਜ਼ਰੂਰ ਕਰਦੀ ਆ, ਗੋਲ ਮੋਲ ਵੈੜ ਆ, ਪਲੀ ਸੰਭੀ ਆ। ਰੇਟ ਬਾਈ ਕੀ ਕਰਾਂਗੇ ਵੀਰੇ ਇਹਦਾ?
ਰੇਟ ਵੀਰੇ ਤੈਨੂੰ ਪਤਾ ਹੁਣ ਪਸ਼ੂਆਂ ਦੇ ਤਾਰੇ ਇਹ ਕੰਮ, ਘਰ ਦੀ ਸਾਂਭੀ ਪਾਲੀ ਆ, ਫੁੱਲ ਖੁਰਾਕ ਪਾਈ ਆ, ਚੱਡਾ ਦੇ ਹਿਸਾਬ ਨਾਲ ਪੂਰੀ ਵਧੀਆ ਗਾਂ ਵੀਰੇ ਯਾਰ, ਸੀਲ ਪਸ਼ੂ ਆ, ਕੋਈ ਚੱਕਰ ਨਹੀਂ।
ਹਾਂ ਬਿਲਕੁਲ ਬਾਈ, ਬਾਕੀ ਦੁੱਧ ਵੀ ਮਈਆਂ ਵਰਗਾ ਦਊਗੀ ਹਨਾ।
ਜਮਾਂ ਵੀਰੇ ਮੱਝਾਂ ਵਰਗਾ ਦੁੱਧ, ਚਿੱਟਾ ਦੁੱਧ ਵੀਰੇ ਜਮਾਂ।
ਕਿੰਨੇ ਦਾ ਦੇਣੀ ਆ ਵੀਰੇ?
ਬਈ ਛੱਡ ਦਾਂਗੇ ਆਪਾਂ 50 55 ਤੱਕ ਬਈ।
ਠੀਕ ਆ ਬਾਈ, ਓਕੇ।
ਹਾਂ,
ਤੇ ਆ ਮੈਂ ਬਾਈ ਕਿੰਨੇ ਚਿਰ ਦੀ ਗੱਭਣ ਆ?
ਇਹ ਵੀਰੇ ਹੋ ਗਏ ਇਹਨੂੰ 8, ਹਾਂ ਲਗਭਗ 8 ਮਹੀਨੇ ਵੀਰੇ।
ਗੱਲ 2 ਕੁ ਮਹੀਨੇ ਲੈ ਜੂਗੀ, 2.25 ਹਨਾ।
ਹਾਂ ਵੀਰੇ, ਮਤਲਬ ਸਵਾ ਮਹੀਨਾ, ਪੌਣੇ ਕੁ 2 ਮਹੀਨੇ, ਇੰਨੇ ਕੁ ਇੰਨੇ ਮਹੀਨੇ ਲਓ ਵੀਰੇ।
ਠੀਕ ਆ। ਤੇ ਸੂਆ ਕਿੰਨਵਾਂ ਸੂੰਦੀ ਆ ਬਾਈ?
ਇਹ ਵੀਰੇ ਚੌਥਾ ਸੂਆ ਵੀਰੇ।
ਚੌਥਾ ਸੂਆ।
ਹਾਂ ਵੀਰੇ।
ਦੁੱਧ ਆਪਾਂ ਇਹਦੇ ਥੱਲੋਂ ਕਿੰਨੇ ਕੁ ਚੋ ਲੈਂਦੇ ਰਹੇ ਬਾਈ?
ਵੀਰੇ ਚੋ ਤਾਂ ਆਪਾਂ ਆਪਦੇ ਹਿਸਾਬ ਨਾਲ 8-10 ਲੀਟਰ ਵੀ ਚੋਂਦੇ ਰਹੇ ਆ।
ਠੀਕ ਆ,
ਹਾਂ, ਉਹ ਵੱਧ ਵੀ ਜਾਂਦੀ ਆ, ਆਪਾਂ ਜਿਵੇਂ ਜਿਵੇਂ ਆਪਾਂ ਨੂੰ ਖੁਰਾਕ ਪਾਈ ਜਾਵਾਂ ਇਹਨੇ ਬਹੁਤ ਵਧੀਆ ਦੁੱਧ ਵੱਧ ਜਾਣਾ।
ਠੀਕ ਆ ਬਾਈ, ਠੀਕ ਆ ਵੀਰੇ। ਤੇ ਚਵਾਈ ਚੁਈ ਦੀ ਪੋਲੀ ਵੀਰੇ?
ਹਾਂ ਵੀਰੇ। ਮਾਂ ਵੀਰੇ ਬਹੁਤ ਆਪਾਂ ਮਾਤਾ ਹੀ ਚੋਂਦੀ ਵੀਰੇ, ਆਪਾਂ ਕਿਹੜਾ ਕੋਈ ਹੋਰ ਮਾਤਾ ਵਧੀਆ ਕਿ ਆਰਾਮ ਨਾਲ।
ਠੀਕ ਠੀਕ ਹੈ, ਠੀਕ ਠੀਕ ਆ। ਤੇ ਵੀਰੇ ਇਹਦਾ ਰੇਟ ਕੀ ਰਹੂਗਾ ਅੱਜ ਦਾ ਬਾਈ?
ਰੇਟ ਵੀਰੇ ਇਹਦਾ ਆਪਾਂ ਛੱਡ ਦਾਂਗੇ ਵੀਰੇ 70 ਤੱਕ।
ਠੀਕ ਆ ਬਾਈ, ਕੱਢੀ ਬਾਹਰ ਨੂੰ ਵੀਰੇ, ਤੋਰੀ ਮਾੜਾ।
ਲੈ ਲੈ ਵੀਰੇ, ਆਪਾਂ ਕੇਰਾ ਗੇੜਾ ਕਢਾ ਕੇ ਦਰਸ਼ਕਾਂ ਨੂੰ ਸਾਰਿਆਂ ਨੂੰ ਦਿਖਾ ਦਿੰਦੇ ਆ, ਦਰਸ਼ਕ ਭਰਾ ਆਪਣੇ।
ਹਾਂ ਤੋਰ ਦੇ। ਲੈ ਵੀ ਮਿੱਤਰੋ, 1.5-2 ਮਹੀਨੇ ਪੱਠੇ ਪਾਉਣੇ ਪੈਣੇ, ਕਹਿਣ ਤੋਂ ਭਾਵ ਇਹ ਆ ਵੀ 45 ਤੋਂ 60 ਦਿਨ ਤੁਹਾਨੂੰ ਖੋਲਣੀ ਬੰਨਣੀ ਪੈਣੀ ਆ। ਮੈਂ ਟਿਕਾਣੇ ਦੀ ਵੱਡੀ ਵੱਡੀ ਆ, ਪੁੱਤ ਬੱਤ ਮੈਂ ਇਹਦਾ ਜ਼ਬਰਦਸਤ ਆ, ਕੋਈ ਛੋਟੀ ਨਾ ਸਮਝ ਲਿਓ ਵੀ ਜੇ ਤਾਂ ਫੰਡਰ ਫੁੰਡਰ ਮੈਂ ਘਰੇ ਖੜੀ ਆ, ਪਹਿਲਾਂ ਤੋਂ ਵੱਢੋ ਉਹਦਾ ਰੱਸਾ ਵੱਢ ਕੇ ਤੇ ਫਿਰ ਰੁਪਈਆ ਪਾ ਲਓ 2 20,000 30,000 ਜਿੰਨਾ ਕੋਈ ਪੈਂਦਾ, ਆੜ੍ਹਤੀਏ ਤੋਂ ਫੜ ਲਓ ਜਾਂ ਕੋਈ ਦੋਧੀ ਤੋਂ ਫੜ ਲਓ।
ਆ ਜਾ।
ਤੇ ਇਹ ਮੈਂ ਤੁਹਾਡੇ ਘਰੇ ਦੁੱਧ ਵਾਲੀ ਆ ਜਾਊਗੀ ਭਾਈ, 2 ਮਹੀਨਿਆਂ ਨੂੰ ਸੱਜਰ ਹੋ ਜੂਗੀ। ਤੇ ਲੇਵੇ ਲੂਵੇ ਲੋ ਖੁੱਲੀ ਡੁੱਲੀ ਮੈਂ ਆ, ਲੇਵਾ ਸੋਹਣਾ 11 12 10 11 12 ਇੱਥੇ ਜੇ ਦੁੱਧ ਟੋਰਾਂ ਨਾਲ ਭਾਂਡੇ ਦੇ ਵਿੱਚ ਪਾਈ ਜਾਊਗੀ। ਪਿੱਠ ਪੁੜੇ ਵੱਲੋਂ ਅੰਗਾ ਪੈਰਾਂ ਵੱਲੋਂ ਪੂਰੀ ਚੰਗੀ ਆ, ਮੈਂ ਢਾਂਚਾ ਮੈਂ ਇਹਦਾ ਪੂਰਾ ਚੰਗਾ ਵਾ, ਬਰੀਕੀ ਮੈਂ ਇਹਦੇ ਵਿੱਚ ਪੂਰੀ ਚੰਗੀ ਆ। ਤੇ ਫਿਰ ਥਣ ਦਾ ਸਾਈਜ਼ ਆਪਸੀ ਦੂਰੀਦਾਰੀ ਵੀ ਲੇਵੇ ਦੀ ਪੂਰੀ ਚੰਗੀ ਆ। ਸਿੰਗ ਵੀ ਇੱਕੋ ਜਿਹਾ, ਦੋਵੇਂ ਸਿੰਗ ਇੱਕੋ ਜਿਹਾ, ਨਹੀਂ ਹੈਗਾ ਕੋਈ ਵਾਧਾ ਜਾਂ ਕੋਈ ਘਾਟਾ। ਤੇ ਬਾਕੀ ਬਈ ਹਾਰ ਸ਼ਿੰਗਾਰ ਨਹੀਂ ਹੋਇਆ ਹੋਇਆ ਦੋਵਾਂ ਜਾਨਵਰਾਂ ਦਾ, ਸਿੰਪਲ ਆ, ਜਿਵੇਂ ਖੜੇ ਕਿੱਲੇ ਤੇ ਉਵੇਂ ਵੀਡੀਓ ਦਿਖਾਤੀ ਆ। ਨੰਬਰ ਦੇਈ ਵੀਰੇ ਆਪਣਾ
ਨੰਬਰ ਵੀਰੇ ਮੇਰਾ ਲੈ ਲਓ 9781567991।
ਇੱਕ ਵਾਰੀ ਹੋਰ ਬੋਲ ਦਿਓ,
ਇੱਕ ਵਾਰ ਆਪਾਂ ਇੰਗਲਿਸ਼ ਵੀ ਬੋਲਦੇ ਵੀਰੇ, 9781567991।
ਇੱਕ ਵਾਰੀ ਪੰਜਾਬੀ 'ਚ ਹੋਰ।
ਵੀਰੇ 9781567991,
ਠੀਕ ਆ, 97815 67991 ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲ ਤੇ ਬਾਤ।
67991। ਹਾਂ ਵੀਰੇ, ਜਦੋਂ ਮਰਜੀ ਵੀਰੇ, 24 ਘੰਟੇ ਅਵੇਲੇਬਲ ਨੰਬਰ।
ਕਰ ਦਾ ਨੰਬਰ ਚੁੱਗੇ ਕਲਾਂ,
ਚੁੱਗਾ ਕਲਾਂ ਵੀਰੇ, ਚੁੱਗਾ ਕਲਾਂ, ਵੱਡਾ ਚੁੱਗਾ ਕਹਿ ਲਓ, ਚੁੱਗਾ ਕਲਾਂ ਆਪਣਾ ਪਿੰਡ।
ਠੀਕ ਹੈ, ਚੁੱਗਾ ਕਲਾਂ ਪਿੰਡ ਦੇ ਵਿੱਚੋਂ ਵੀਡੀਓ ਦਿਖਾਈ ਹੈ। ਧੰਨਵਾਦ, ਸ਼ੁਕਰੀਆ, ਜਿਉਂਦੇ।